ਸਤਿਕਾਰ ਜੀ ਮੈਂ ਗੁਰੂ ਆਰਤੀ ਕਮ ਹੱਬਵਾਲ ਤੋਂ ਇਹ ਦੋ ਹਸਬੈਂਡ ਵਾਈਫ ਦੁਕਾਨ ਤੇ ਆਏ ਸੀ ਕਿ ਇਹਨਾਂ ਨੇ Google Pay ਕੀਤੇ ਨੇ ਤੇ ਸਮਾਨ ਨੇ ਕੋ 10000 ਦਾ ਲੈ ਗਏ ਨੇ ਇੱਕ ਤੇ 6500 ਰੁਪਏ ਇੱਕ 16500 ਸਮਾਨ ਲੈ ਗਏ ਨੇ ਪਰ Google Pay 'ਚ ਪੈਸੇ ਨਹੀਂ ਆਏ ਇਹਨਾਂ ਦੇ ਮਨੋ ਨੇ ਸਕਰੀਨ ਸ਼ਾਟ ਵੀ ਦਿਖਾ ਦਿੱਤਾ ਜਿਹੜਾ ਉਹ ਜਿਹੜਾ orange ਆ ਵਜਦਾ ਉਹ ਕਰੂ ਕਰਕੇ ਉਹ ਵੀ ਦਿਖਾ ਦਿੱਤਾ ਤੇ ਇਹਨਾਂ ਨੂੰ ਮੈਂ ਕਿਹਾ ਕਿ ਬਈ ਪੈਸੇ ਤੁਹਾਡੇ ਆਏ ਨਹੀਂਗੇ ਕਹਿੰਦੇ ਆ ਜਨਗੇ ਸਰਵਰ ਡਾਊਨ ਹੈਗਾ ਤੇ ਮੈਂ ਕਿਹਾ ਚਲੋ ਕੋਈ ਨੀ ਨੰਬਰ ਲੈ ਕੇ ਰੱਖ ਲੋ ਤੇ ਆ ਜਿੰਨਾਂ ਦਾ ਫੋਨ ਵੀ ਸਚ ਆਫ ਹੈ ਦੋ ਦਿਨ ਤੋਂ ਤੇ ਨਾ ਕੋਈ ਮੇਨ ਸੰਪਰਕ ਕਰਨੇ ਨਾ ਉਹਨਾਂ ਨੂੰ ਮਿਲਦੇ ਨੇ ਤੋਂ ਇਹਨਾਂ ਨੂੰ ਪਛਾਣੋ ਪਲੀਜ਼ ਤੇ ਜੋ ਮੇਰੀ ਪੇਮੈਂਟ ਹੈ ਕੋਈ ਇਹਨਾਂ ਨੂੰ ਕੋਈ ਜਾਣਦਾ ਹੈ ਕੋਈ ਇਹਨਾਂ ਨੂੰ ਪਲੀਜ਼ ਤੁਹਾਨੂੰ ਦੱਸਿਓ ਸੰਦੀਪ ਕੁਮਾਰ ਨਾਮ ਹੈ ਐਚਡੀਐਫਸੀ ਬੈਂਕ 'ਚ ਲੱਗੇ ਹੋਏ ਨੇ ਸੰਦੀਪ ਕੁਮਾਰ HDFC ਵਿਨਚਰ ਲੱਗੇ ਹੋਏ ਨੇ ਥੈਂਕ ਯੂ ਹਾਂਜੀ ਸਤਿ ਸ੍ਰੀ ਅਕਾਲ ਜੀ ਮੈਂ ਵਰਿੰਦਰਦੀਪ ਸਿੰਘ ਗੁਰੂ ਹਰਿਕ੍ਰਿਸ਼ਨਰ ਹੱਬੋਵਾਲ ਤੋਂ 30 ਤਰੀਕ ਨੂੰ ਮੇਕੋ ਹਸਬੈਂਡ ਵਾਈਫ ਸਮਾਨ ਲੈਣ ਆਏ ਸੀਗੇ 16000 ਦਾ ਸਮਾਨ ਮੇਕੋ ਲੈ ਕੇ ਗਏ ਨੇ ਉਹ ਕਹਿੰਦੇ ਅਸੀਂ ਪੇਮੈਂਟ ਜਿਹੜੀ ਕਰਨੀ ਆ online ਕਰਨੀ ਆ ਤੇ ਉਹਨਾਂ ਨੂੰ ਮੈਂ ਫਿਰ ਆਪਣਾ ਕਯੂ ਬਾਰ ਦਿੱਤਾ ਤੇ ਉਹਨਾਂ ਨੇ ਪੇਮੈਂਟ ਕੀਤੀ ਤੇ ਮੈਨੂੰ ਕੋਈ ਮੈਸੇਜ ਨਹੀਂ ਆਇਆ ਮੈਂ ਕਿਹਾ ਕੋਈ ਮੈਸੇਜ ਆਇਆ ਨਹੀਂਗਾ ਸ਼ਾਇਦ ਤੁਹਾਡੀ ਇੱਥੇ ਕੋਈ ਪ੍ਰੋਬਲਮ ਹੋਣੀ ਦੁਬਾਰਾ ਕਰਕੇ ਦੇਖ ਲਓ ਤੇ ਕਹਿੰਦੇ ਕੋਈ ਨਹੀਂ ਭਾਈ ਮੇਰਾ ਸਰਵਰੇ ਥੋੜਾ ਡਾਊਨ ਹੈਗਾ ਤੇ 10-15 ਮਿੰਟ ਤੁਹਾਨੂੰ ਆ ਜਾਈਗੀ ਤੇ ਟਾਈਮ ਥੋੜਾ ਜ਼ਿਆਦਾ ਹੋ ਗਿਆ ਸਾਢੇ 8:00 ਵਜੇ ਸੀ ਕਿ ਮੈਂ ਚਲੋ ਆਪਣਾ ਫੋਨ ਨੰਬਰ ਦੇ ਦਿਓ ਤੇ ਕੋਈ ਦਿੱਕਤ ਹੋਈ ਅਪਾ ਗੱਲ ਕਰ ਲਾਂਗੇ ਤੇ ਉਹਨਾਂ ਨੇ ਆਪਣਾ ਫੋਨ ਨੰਬਰ ਦਿੱਤਾ ਉਸ ਤੋਂ ਬਾਅਦ ਸਵੇਰੇ ਜਦੋਂ ਮੈਂ ਦੇਖਿਆ ਪੇਮੈਂਟ ਨਹੀਂ ਆਈ 9:10 ਹੋਏ ਬੰਦਾ ਦੇਖਦਾ ਮੈਂ ਅਕਾਊਂਟ ਚੈੱਕ ਕੀਤਾ ਪੇਮੈਂਟ ਨਹੀਂ ਆਈ ਤੇ ਫਿਰ ਉਹਨਾਂ ਨੂੰ ਮੈਂ ਫੋਨ ਕੀਤਾ ਕਿ ਭਾਈ ਸਾਹਿਬ ਤੁਹਾਡਾ ਪੇਮੈਂਟ ਨਹੀਂ ਆਈ ਕਹਿੰਦੇ ਕੋਈ ਨਹੀਂ ਭਾਈ ਤਿੰਨੋ ਤੱਕ ਪੇਮੈਂਟ ਆ ਜਾਈਗੀ ਤੁਹਾਨੂੰ ਮੈਂ ਬੈਂਕ ਹੀ ਜਾ ਰਿਹਾ ਹਾਂ ਉਸ ਤੋਂ ਬਾਅਦ ਇਹਨਾਂ ਨੇ ਫੋਨ ਵੀ ਬੰਦ ਕਰਤਾ ਫਿਰ ਆਨਲਾਈਨ ਹੁੰਦੇ ਨੇ WhatsApp ਤੇ ਆਨਲਾਈਨ ਵੀ ਇਹਨਾਂ ਨੇ WhatsApp ਵੀ ਬੰਦ ਕਰਤਾ ਮੈਨੂੰ ਬਲੌਕ ਕਰ ਛੱਡਿਆ ਠੀਕ ਹੈ ਤੋਂ ਮੈਂ ਸਾਰੇ ਆਪਣੇ ਦੁਕਾਨਦਾਰਾਂ ਸਾਰਿਆਂ ਨੂੰ ਅਪੀਲ ਕਰਦਾ ਕਿ ਇਸ ਬੰਦੇ ਤੋਂ ਐਦਾਂ ਦੇ ਲੋਕਾਂ ਤੋਂ ਬਚ ਕੇ ਰਹੋ ਸਭ ਤੋਂ ਪਹਿਲਾਂ ਜੇ ਤੁਹਾਨੂੰ ਕੋਈ ਪੇਮੈਂਟ ਬੰਦਾ ਸਭ ਤੋਂ ਪਹਿਲਾਂ ਉਹਦੇ ਮੈਸੇਜ ਦੇਖੋ ਫੇਕ ਮੈਸੇਜ ਲੋਕੀ ਅੱਜਕੱਲ ਫਰੋਡ ਕਰਕੇ ਜਾ ਰਹੇ ਨੇ ਮੇਰੇ ਨਾਲ ਤਾਂ ਫਰੋਡ ਹੋ ਗਿਆ ਤੁਹਾਡੀ ਕਿਸੇ ਨਾਲ ਫਰੋਡ ਨਾ ਹੋਵੇ ਸੋ ਇਹ ਜੋ ਲੋਕ ਨੇ ਇਹਨਾਂ ਨੂੰ ਪਛਾਨੋ ਤੇ ਮੇਰੀ ਹੈਲਪ ਕਰੋ ਇਹਨਾਂ ਨੂੰ ਫੜਨ ਤੇ ਸਤਿ ਸ਼੍ਰੀ ਅਕਾਲ